ਜਿਹੜੀ ਘਟਨਾ ਮੈਂ ਤੁਹਾਨੂੰ ਇੱਕ ਸੱਚੀ ਕ੍ਰਾਈਮ ਸਟੋਰੀ ਸੁਣਾਉਣ ਲੱਗਿਆ, ਇਹ ਮੋਗਾ ਸ਼ਹਿਰ ਦੀ ਸੱਚੀ ਘਟਨਾ ਹੈ ਕਿ ਇੱਕ ਪਰਿਵਾਰ ਦੇ ਵਿੱਚ ਤਿੰਨ ਮੈਂਬਰ ਰਹਿੰਦੇ ਹਨ, ਦੋ ਲੜਕੇ ਤੇ ਇੱਕ ਉਹਨਾਂ ਦੀ ਮਾਂ। ਜਿਹੜਾ ਬਾਪ ਹੁੰਦਾ ਹੈ, ਉਹ ਬੱਚਿਆਂ ਨੂੰ ਛੋਟੀ ਉਮਰ ਦੇ ਵਿੱਚ ਛੱਡ ਕੇ ਚਲੇ ਜਾਂਦਾ ਹੈ। ਉਹਨਾਂ ਲੜਕਿਆਂ ਦੇ ਬਾਪ ਦੀ ਜਦੋਂ ਉਹ ਲੜਕੇ ਛੋਟੇ ਹੁੰਦੇ ਹਨ, ਐਕਸੀਡੈਂਟ ਦੇ ਕਾਰਨ ਮੌਤ ਹੋ ਜਾਂਦੀ ਹੈ, ਜਿਸ ਦਾ ਸਭ ਤੋਂ ਵੱਡਾ ਘਾਟਾ ਉਹਨਾਂ ਦੀ ਮਾਂ ਨੂੰ ਪੈਂਦਾ ਹੈ। ਉਹ ਆਪਣੇ ਆਪ ਦੇ ਵਿੱਚ ਇਕੱਲਾਪਣ ਮਹਿਸੂਸ ਕਰਦੀ ਹੈ ਤੇ ਉਹਨਾਂ ਦੇ ਬੱਚੇ ਵੀ ਉਦੋਂ ਥੋੜਾ ਉਦਾਸ ਰਹਿਣੇ ਸ਼ੁਰੂ ਹੋ ਜਾਂਦੇ ਹਨ, ਕਿਉਂਕਿ ਜਦੋਂ ਪਰਿਵਾਰ ਦਾ ਕੋਈ ਮੈਂਬਰ ਜਾਂਦਾ ਹੈ ਤਾਂ ਦੁੱਖ ਤਾਂ ਸਭ ਨੂੰ ਬਰਾਬਰ ਹੀ ਹੁੰਦਾ ਹੈ। ਇਸ ਲਈ ਉਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚੋਂ ਗਏ ਪਿਤਾ ਦਾ ਬਹੁਤ ਹੀ ਜ਼ਿਆਦਾ ਦੁੱਖ ਸੀ, ਕਿਉਂਕਿ ਪਿਤਾ ਤੋਂ ਬਿਨਾਂ ਹਰ ਇੱਕ ਸੁਪਨਾ ਬੱਚਿਆਂ ਦਾ ਅਧੂਰਾ ਰਹਿ ਜਾਂਦਾ ਹੈ ਤੇ ਪਤਨੀ ਦਾ ਸੁਪਨਾ ਵੀ ਅਧੂਰਾ ਰਹਿ ਜਾਂਦਾ ਹੈ। ਪਰ ਸਮਾਂ ਬੀਤਦਾ ਹੈ ਤਾਂ ਘਰ ਦਾ ਮਾਹੌਲ ਕੁਝ ਸੁਧਰਨਾ ਸ਼ੁਰੂ ਹੋ ਜਾਂਦਾ ਹੈ। ਮਤਲਬ ਘਰ ਦੇ ਵਿੱਚ ਕੁਝ ਹਾਸੇ ਵਾਲੀਆਂ ਗੱਲਾਂ ਵੀ ਹੁਣ ਚੱਲਣ ਲੱਗਦੀਆਂ ਹਨ, ਕਿਉਂਕਿ ਹਮੇਸ਼ਾ ਇੱਕੋ ਜਿਹਾ ਮਾਹੌਲ ਵੀ ਨਹੀਂ ਰਹਿੰਦਾ। ਇਸ ਲਈ ਉਸ ਘਰ ਦੇ ਵਿੱਚ ਜਿਹੜੇ ਹੁਣ ਦੋ ਲੜਕੇ ਰਹਿੰਦੇ ਸੀ, ਉਹਨਾਂ ਦੇ ਵਿੱਚੋਂ ਵੱਡੇ ਦੀ ਉਮਰ ਬਾਈ ਸਾਲ ਤੇ ਛੋਟੇ ਦੀ ਉਮਰ ਅਠਾਰਾਂ ਸਾਲ ਦੀ ਹੋ ਚੁੱਕੀ ਸੀ, ਜਿਸ ਕਰਕੇ ਹੁਣ ਮਾਂ ਵੀ ਉਹਨਾਂ ਦੀ ਬਿਮਾਰ ਰਹਿੰਦੀ ਸੀ। ਮਾਂ ਸੋਚਦੀ ਹੈ ਕਿ ਚਲੋ ਮੈਂ ਆਪਣੇ ਵੱਡੇ ਲੜਕੇ ਦਾ ਵਿਆਹ ਕਰ ਦਿੰਦੀ ਹਾਂ, ਤੇ ਉਹ ਆਪਣੇ ਵੱਡੇ ਲੜਕੇ ਦਾ ਵਿਆਹ ਕਰਨ ਦੀ ਸੋਚਦੀ ਹੈ ਤੇ ਉੱਧਰ ਉਸਦਾ ਵੱਡਾ ਲੜਕਾ ਬਾਹਰ ਜਾਣ ਦੀ ਜਿੱਦ ਕਰਦਾ ਹੈ ਕਿ ਮੈਂ ਕੈਨੇਡਾ ਵਿੱਚ ਜਾਣਾ ਹੈ। ਚਲੋ ਉਸਦੀ ਮਾਂ ਔਖਾ ਸੌਖਾ ਕਰਕੇ ਉਸਦਾ ਵੀਜ਼ਾ ਲਗਵਾ ਦਿੰਦੀ ਹੈ ਤੇ ਦੂਜੇ ਪਾਸੇ ਉਸਦਾ ਵਿਆਹ ਵੀ ਰੱਖ ਦਿੱਤਾ ਜਾਂਦਾ ਹੈ। ਜਦੋਂ ਉਸ ਲੜਕੇ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਤਾਂ ਵਿਆਹ ਹੋ ਜਾਣ ਤੋਂ ਬਾਅਦ ਦੋ ਕੁ ਮਹੀਨਿਆਂ ਬਾਅਦ ਉਹ ਲੜਕਾ ਬਾਹਰ ਚਲਾ ਜਾਂਦਾ ਹੈ। ਬਾਹਰ ਜਾਣ ਤੋਂ ਬਾਅਦ ਹੁਣ ਘਰ ਦੇ ਵਿੱਚ ਤਿੰਨ ਮੈਂਬਰ ਰਹਿ ਜਾਂਦੇ ਹਨ। ਉਸ ਲੜਕੇ ਦਾ ਛੋਟਾ ਭਰਾ ਜਿਸ ਦੀ ਉਮਰ ਅਠਾਰਾਂ ਸਾਲ ਦੀ ਹੈ ਤੇ ਉਸ ਦੀ ਮਾਂ ਤੇ ਜਿਹੜੀ ਘਰ ਦੇ ਵਿੱਚ ਨੂੰਹ ਵਿਆਹ ਕੇ ਲਿਆਂਦੀ ਹੈ, ਜਿਸ ਦਾ ਸੁਭਾਅ ਇੰਨਾ ਜ਼ਿਆਦਾ ਮਿੱਠਾ, ਇੰਨਾ ਜ਼ਿਆਦਾ ਪਿਆਰਾ ਕਿ ਹਰ ਕੋਈ ਉਸ ਦੀ ਤਾਰੀਫ ਕਰਦਾ ਹੈ ਤੇ ਮਾਂ ਵੀ ਉਸ ਦੇ ਵੱਲੋਂ ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ ਹੈ, ਕਿਉਂਕਿ ਦਿਓਰ ਤੇ ਭਰਜਾਈ ਹਮੇਸ਼ਾ ਭੈਣ ਭਰਾਵਾਂ ਦੇ ਵਾਂਗ ਹੱਸਦੇ ਰਹਿੰਦੇ ਹਨ।
ਇਸ ਕਰਕੇ ਮਾਂ ਨੂੰ ਵੀ ਉਹਨਾਂ ਦੋਨਾਂ ਤੇ ਬਹੁਤ ਜ਼ਿਆਦਾ ਯਕੀਨ ਹੁੰਦਾ ਹੈ। ਅਚਾਨਕ ਜਦੋਂ ਕਹਿੰਦੇ ਹਨ ਕਿ ਸਮਾਂ ਮਾੜਾ ਆਉਂਦਾ ਹੈ ਤਾਂ ਕੁਦਰਤ ਦੀ ਮਾਰ ਤੋਂ ਕੋਈ ਵੀ ਨਹੀਂ ਬਚ ਸਕਦਾ। ਇਸੇ ਤਰ੍ਹਾਂ ਉਸਦੀ ਮਾਂ ਤੇ ਜਦੋਂ ਮਾੜਾ ਸਮਾਂ ਆਇਆ ਤੇ ਮਤਲਬ ਰਾਤ ਨੂੰ ਸੁੱਤੇ ਪਿਆਂ ਉਸਦੀ ਮਾਂ ਨੂੰ ਅਟੈਕ ਆ ਗਿਆ, ਸੁੱਤੀ ਪਈ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੇ ਲਈ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ, ਕਿਉਂਕਿ ਉਹਨਾਂ ਦਾ ਲੜਕਾ ਵੱਡਾ ਵਿਦੇਸ਼ ਵਿੱਚ ਗਿਆ ਹੁੰਦਾ ਹੈ ਤੇ ਇੱਕ ਛੋਟਾ ਲੜਕਾ ਤੇ ਇੱਕ ਨੂੰਹ ਹੁੰਦੀ ਹੈ, ਤੇ ਜਿਸ ਕਰਕੇ ਹੁਣ ਪਰਿਵਾਰ ਦੇ ਵਿੱਚ ਸਿਰਫ ਮੌਜੂਦਾ ਦੋ ਹੀ ਮੈਂਬਰ ਰਹਿ ਜਾਂਦੇ ਹਨ। ਤੇ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਕੁਝ ਸਮਾਂ ਉਦਾਸੀ ਵਾਲਾ ਮਾਹੌਲ ਰਹਿੰਦਾ ਹੈ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਹੈ ਫਿਰ ਤੋਂ ਮਾਹੌਲ ਚੰਗਾ ਹੋਣਾ ਸ਼ੁਰੂ ਹੋ ਜਾਂਦਾ ਹੈ। ਹਾਸਾ ਮਜ਼ਾਕ ਭਰਜਾਈ ਤੇ ਦਿਓਰ ਕਰਨ ਲੱਗਦੇ ਹਨ ਤੇ ਉਸਦਾ ਭਰਾ ਆਪਣੀ ਘਰਵਾਲੀ ਨੂੰ ਹਰ ਰੋਜ਼ ਫੋਨ ਕਰਦਾ ਹੈ ਤੇ ਹਾਲ ਚਾਲ ਪੁੱਛਦਾ ਹੈ। ਤੇ ਇਸੇ ਤਰ੍ਹਾਂ ਹੁਣ ਜਿਹੜਾ ਉਸ ਦਾ ਭਰਾ ਸੀ ਜਿਹੜਾ ਬਾਹਰ ਗਿਆ ਸੀ, ਛੋਟਾ ਭਰਾ ਆਪਣੇ ਵੱਡੇ ਭਰਾ ਨੂੰ ਬਾਹਰ ਗਏ ਨੂੰ ਫੋਨ ਲਾਉਂਦਾ ਹੈ ਕਿ ਮੈਂ ਹੁਣ ਅੱਠਵੀਂ ਕਲਾਸ ਵਿੱਚ ਹੋ ਚੁੱਕਿਆ ਹਾਂ ਤੇ ਮੈਨੂੰ ਹੁਣ ਇੱਕ ਫੋਨ ਦੀ ਲੋੜ ਹੈ, ਮੈਂ ਫੋਨ ਦੇ ਵਿੱਚ ਆਪਣਾ ਔਨਲਾਈਨ ਕੰਮ ਕਰਨਾ ਹੁੰਦਾ ਹੈ। ਤੇ ਕਿ ਮੈਨੂੰ ਆਪਣੇ ਭਰਾ ਨੂੰ ਕਹਿੰਦਾ ਹੈ ਕਿ ਮੇਰਾ ਵੱਡਾ ਵੀਰ ਬਣ ਕੇ ਮੈਨੂੰ ਇੱਕ ਫੋਨ ਲੈ ਕੇ ਦੇ ਦੇ। ਤੇ ਉਹ ਉਸਦੇ ਕਹਿਣ ਉੱਤੇ ਫੋਨ ਭੇਜ ਦਿੰਦਾ ਹੈ, ਬਾਹਰੋਂ ਵਿਦੇਸ਼ ਵਿੱਚੋਂ ਇੱਕ ਬਹੁਤ ਹੀ ਸਮਾਰਟਫੋਨ ਭੇਜਦਾ ਹੈ, ਜਿਸ ਦੇ ਵਿੱਚ ਵੀਡੀਓ ਬਹੁਤ ਹੀ ਵਧੀਆ ਕਲੈਰਿਟੀ ਦੀ ਆਉਂਦੀਆਂ ਹਨ। ਤੇ ਉਸ ਤੋਂ ਬਾਅਦ ਉਹ ਆਪਣੀ ਪੜ੍ਹਾਈ ਕਰਦਾ ਹੈ। ਪੜ੍ਹਾਈ ਕਰਦੇ ਕਰਦੇ ਅਚਾਨਕ ਉਹ ਫੋਨ ਦੇ ਵਿੱਚ ਇੱਦਾਂ ਉੱਦਾਂ ਸਰਚ ਮਾਰਨ ਲੱਗਦਾ ਹੈ ਤਾਂ ਅਚਾਨਕ ਉਸਦੇ ਸਾਹਮਣੇ ਅੰਗਰੇਜ਼ੀ ਮੂਵੀ, ਜਿਸ ਨੂੰ ਦੇਖ ਕੇ ਬੱਚੇ ਹਮੇਸ਼ਾ ਵਿਗੜ ਜਾਂਦੇ ਹਨ, ਉਹ ਉਸਦੇ ਸਾਹਮਣੇ ਆ ਜਾਂਦੀ ਹੈ। ਜਦੋਂ ਉਹ ਦੇਖਦਾ ਹੈ ਤਾਂ ਉਸਦੇ ਵੀ ਅੰਦਰ ਅੱਗ ਬਲਣੀ, ਸਰੀਰ ਤੱਤਾ ਹੋਣਾ ਸ਼ੁਰੂ ਹੋ ਜਾਂਦਾ ਹੈ। ਹੁਣ ਉਹ ਇੱਕ ਮੂਵੀ ਨਹੀਂ, ਕਈ ਕਈ ਮੂਵੀਆਂ ਦਿਨ ਦੇ ਵਿੱਚ ਦੇਖਦਾ, ਦੋ ਦੋ ਘੰਟੇ ਲਗਾਤਾਰ ਬੈਠਿਆ ਰਹਿੰਦਾ। ਤੇ ਹੁਣ ਉਸਦਾ ਆਪਣੀ ਭਾਬੀ ਦੇ ਨਾਲ ਵੀ ਰਿਸ਼ਤਾ ਖਰਾਬ ਹੁੰਦਾ ਦਿਖਾਈ ਦੇ ਰਿਹਾ ਸੀ, ਪਰ ਭਾਬੀ ਨੂੰ ਬਿਲਕੁਲ ਵੀ ਕੋਈ ਸ਼ੱਕ ਨਹੀਂ ਸੀ। ਜਿਸ ਦੀ ਵਜ੍ਹਾ ਦੇ ਕਾਰਨ ਹੁਣ ਜਦੋਂ ਉਸਦੀ ਭਾਬੀ ਝਾੜੂ ਪੋਚੇ ਕਰਦੀ ਜਾਂ ਹੋਰ ਕੋਈ ਰੋਟੀ ਦਾ ਕੰਮ ਕਰਦੀ, ਘਰ ਦਾ ਕੋਈ ਵੀ ਕੰਮ ਕਰਦੀ, ਤਾਂ ਉਹ ਆਪਣੇ ਫੋਨ ਦੇ ਵਿੱਚ ਦੇਖਦਾ ਹੋਇਆ ਨਾਲ ਉਹਦੀ ਭਾਬੀ ਤੇ ਨਿਗਾਹ ਰੱਖਦਾ, ਮਤਲਬ ਉਸਨੂੰ ਦੇਖਦਾ ਰਹਿੰਦਾ, ਉਸਦੇ ਸਰੀਰ ਵੱਲ ਦੇਖਦਾ ਰਹਿੰਦਾ, ਕਿਉਂਕਿ ਉਹ ਗਲਤ ਪੁੱਠੇ ਕੰਮਾਂ ਦੇ ਵਿੱਚ ਵੜ ਚੁੱਕਿਆ ਸੀ। ਫੋਨ ਨੇ ਲੋਕਾਂ ਦੇ ਘਰ ਪੱਟੇ ਹੈ ਤੇ ਇਹਨਾਂ ਦਾ ਘਰ ਵੀ ਇੱਕ ਮੋਬਾਈਲ ਫੋਨ ਨੇ ਹੀ ਪੱਟਿਆ ਸੀ। ਨਹੀਂ ਤਾਂ ਪਹਿਲਾਂ ਵਧੀਆ ਭੈਣ ਭਰਾਵਾਂ ਵਾਲਾ ਰਿਸ਼ਤਾ ਸੀ। ਅੱਗੇ ਮੈਂ ਤੁਹਾਨੂੰ ਦੱਸਦਾ ਕਿ ਇਹ ਰਿਸ਼ਤਾ ਕਿਹੜੇ ਰਿਸ਼ਤੇ ਦੇ ਵਿੱਚ ਬਦਲ ਗਿਆ। ਹੁਣ ਜਦੋਂ ਉਸ ਮੁੰਡੇ ਦਾ ਸਰੀਰ ਹਮੇਸ਼ਾ ਗਰਮ ਰਹਿੰਦਾ, ਉਸ ਨੂੰ ਇੱਦਾਂ ਹੁੰਦਾ ਕਿ ਮੈਂ ਕਿੱਥੇ ਜਾ ਕੇ ਕੀ ਕੁਝ ਕਰਾਂ, ਤੇ ਕਈ ਵਾਰ ਤਾਂ ਉਹ ਇਕੱਲਾ ਆਪਣੇ ਆਪ ਨੂੰ ਮਤਲਬ ਠੰਡਾ ਕਰ ਲੈਂਦਾ, ਪਰ ਹੁਣ ਜਦੋਂ ਘਰ ਦੇ ਵਿੱਚ ਕੋਈ ਇਕੱਲਾ ਮੈਂਬਰ ਰਹਿੰਦਾ ਹੋਵੇ ਤੇ ਰੱਜ ਕੇ ਸੋਹਣਾ ਸੁਨੱਖਾ ਹੋਵੇ, ਤਾਂ ਉਸਦਾ ਦੇਖਿਆ ਵੀ ਰਿਸ਼ਤਾ ਵੀ ਭਾਬੀ ਵਾਲਾ, ਤਾਂ ਉਸਦਾ ਮਨ ਬਦਲ ਜਾਂਦਾ। ਤਾਂ ਉਹ ਇੱਕ ਸਪਰੇਅ ਲੈ ਕੇ ਆਉਂਦਾ ਤੇ ਬਾਜ਼ਾਰੋਂ ਸਪਰੇਅ ਲੈ ਕੇ ਆਉਂਦਾ ਜੋ ਪੰਜ ਸੱਤ ਘੰਟੇ ਦੇ ਲਈ ਬੰਦੇ ਨੂੰ ਬੇਹੋਸ਼ ਕਰ ਦਿੰਦੀ ਹੈ। ਤੇ ਹੁਣ ਜਦੋਂ ਦੀ ਉਸਦੀ ਮਾਂ ਮਰੀ ਸੀ, ਉਹ ਘਰ ਦੇ ਵਿੱਚ ਦੋਨੇ ਰਹਿ ਚੁੱਕੇ ਸੀ, ਦਿਓਰ ਤੇ ਭਰਜਾਈ, ਜਿਸ ਜਿਸ ਕਰਕੇ ਹੁਣ ਜਿਹੜੀ ਉਹ ਭਰਜਾਈ ਸੀ, ਉਹ ਆਪਣੇ ਦਿਓਰ ਨੂੰ ਬੱਚਾ ਸਮਝ ਕੇ ਆਪਣੇ ਨਾਲ ਪਾਉਂਦੀ ਸੀ। ਉਹ ਉਸ ਨੂੰ ਛੋਟਾ ਬੱਚਾ ਸਮਝਦੀ ਸੀ, ਇਸ ਕਰਕੇ ਆਪਣੇ ਰੂਮ ਦੇ ਵਿੱਚ ਪਾ ਲੈਂਦੀ ਸੀ। ਪਰ ਤਕਰੀਬਨ ਛੇ ਮਹੀਨੇ ਪਾਉਂਦੀ ਨੂੰ ਹੋ ਚੁੱਕੇ ਸੀ, ਪਰ ਹਜੇ ਤੱਕ ਕੋਈ ਵੀ ਮਤਲਬ ਇੱਦਾਂ ਦੀ ਗੱਲ ਨਹੀਂ ਹੋਈ ਸੀ ਕਿ ਉਸਨੂੰ ਲੱਗਿਆ ਹੁੰਦਾ ਵੀ ਮੇਰਾ ਦਿਓਰ ਗਲਤ ਹੈ। ਆਪਣੇ ਭਰਾਵਾਂ ਵਾਂਗ ਸਮਝਦੀ ਸੀ। ਪਰ ਜਦੋਂ ਹੁਣ ਉਹ ਇੱਕ ਸਪਰੇਅ ਲੈ ਕੇ ਆਉਂਦਾ ਜੋ ਪੰਜ ਸੱਤ ਘੰਟੇ ਦੇ ਲਈ ਬੰਦੇ ਨੂੰ ਬੇਹੋਸ਼ ਕਰ ਦਿੰਦੀ ਹੈ, ਤੇ ਅੱਜ ਦੀ ਰਾਤ ਜਦੋਂ ਭਾਬੀ ਸੌਂਦੀ ਹੈ ਤੇ ਉਸਦੇ ਕੱਪੜੇ ਥੋੜ੍ਹੇ ਇੱਧਰ ਉੱਧਰ ਹੋ ਜਾਂਦੇ ਹਨ, ਜਿਸ ਕਰਕੇ ਉਸ ਦਿਓਰ ਦਾ ਮਨ ਭੜਕ ਜਾਂਦਾ ਹੈ, ਸਰੀਰ ਗਰਮ ਹੋ ਜਾਂਦਾ ਹੈ, ਤੱਤਾ ਹੋ ਜਾਂਦਾ ਪੂਰਾ। ਤੇ ਉਹ ਸਪਰੇਅ ਲੈ ਕੇ ਆਉਂਦਾ ਹੈ ਤੇ ਸਪਰੇਅ ਉਸਦੇ ਮੂੰਹ ਤੇ ਮਾਰ ਦਿੰਦਾ ਹੈ, ਜਿਸ ਕਰਕੇ ਉਸਦੀ ਭਰਜਾਈ ਪੰਜ ਸੱਤ ਘੰਟੇ ਦੇ ਲਈ ਬਿਲਕੁਲ ਬੇਹੋਸ਼ ਹੋ ਜਾਂਦੀ ਹੈ। ਤੇ ਉਹ ਉਸਦੇ ਨਾਲ ਆਪਣੀ ਹਵਸ ਪੂਰੀ ਕਰਦਾ, ਜਿੱਦਾਂ ਦਿਲ ਕਰਦਾ ਉੱਦਾਂ ਕਰਦਾ, ਕਦੇ ਉੱਧਰ ਨੂੰ ਕਰ, ਕਦੇ ਉੱਧਰ ਨੂੰ ਕਰ, ਮਤਲਬ ਆਪਣਾ ਪੂਰੀ ਹਵਸ ਪੂਰੀ ਕਰਦਾ। ਜਦੋਂ ਸਵੇਰੇ ਉੱਠਦੀ ਹੈ ਤਾਂ ਉਸਦਾ ਚੱਲਣਾ ਵੀ ਔਖਾ ਹੁੰਦਾ ਤੇ ਉਸਦੇ ਹਰ ਸਰੀਰ ਦੇ ਥੱਲੇ ਤੋਂ ਉੱਪਰ ਤੱਕ ਦਰਦ ਹੁੰਦਾ ਹੁੰਦਾ। ਉਹ ਮਨ ਦੇ ਵਿੱਚ ਸੋਚਦੀ ਕਿ ਮੈਨੂੰ ਅੱਜ ਇੱਦਾਂ ਲੱਗ ਰਿਹਾ ਜਿਵੇਂ ਕੁਝ ਗਲਤ ਹੋਇਆ ਹੁੰਦਾ। ਚਲੋ ਫਿਰ ਵੀ ਉਹ ਰਿਸ਼ਤਾ ਆਪਣਾ ਭੈਣ ਭਰਾ ਦਾ ਰਿਸ਼ਤਾ ਸਮਝ ਕੇ ਉਹ ਫਿਰ ਵੀ ਉਹਦੇ ਸ਼ੱਕ ਨਹੀਂ ਕਰਦੀ। ਤੇ ਅਗਲੇ ਦਿਨ ਜਦੋਂ ਫੇਰ ਸੌਂਦੀ ਹੈ, ਉਹ ਫੇਰ ਮਤਲਬ ਆਪਣੀ ਫਿਲਮਾਂ ਦੇਖ ਕੇ ਫਿਰ ਉਹਦੇ ਮੂੰਹ 'ਤੇ ਸਪਰੇਅ ਮਾਰਦਾ ਤੇ ਫੇਰ ਮਤਲਬ ਉਹਦੇ ਨਾਲ ਪੰਜ ਸੱਤ ਘੰਟੇ ਅਗਲੀ ਰਾਤ ਫੇਰ ਇਹੀ ਕੁਛ ਹੁੰਦਾ। ਪਰ ਅੱਜ ਉਸਦੇ ਮਤਲਬ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਹ ਅੱਗੇ ਤਾਂ ਹਰ ਰੋਜ਼ ਅੱਗੇ ਕਰਦਾ ਤੇ ਹੁਣ ਮਤਲਬ ਉਹ ਹਰ ਜਗ੍ਹਾ ਕਰਨ ਲੱਗਾ, ਅੱਗੇ ਪਿੱਛੇ ਮਤਲਬ ਬੈਕ ਕਰਨ ਲੱਗਿਆ ਸੀ, ਜਿਸ ਕਰਕੇ ਮਤਲਬ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ। ਤੇ ਬਲੀਡਿੰਗ ਸ਼ੁਰੂ ਹੋਣ ਦੇ ਕਾਰਨ ਹੁਣ ਜਦੋਂ ਉਹ ਬਾਥਰੂਮ ਦੇ ਵਿੱਚ ਉਹਦੀ ਭਰਜਾਈ ਜਾਂਦੀ ਹੈ ਤਾਂ ਦੇਖਦੀ ਹੈ ਕਿ ਉਸਦੇ ਕੱਪੜੇ ਖਰਾਬ ਹੋ ਚੁੱਕੇ ਹੁੰਦੇ ਹਨ। ਤਾਂ ਉਹ ਦੇਖਦੀ ਹੈ ਕਿ ਉਸਦੇ ਕਿੱਥੇ ਦਰਦ ਹੋ ਰਿਹਾ ਹੈ। ਜਦ ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਮੇਰਾ ਇਸ ਥਾਂ ਦੇ ਉੱਤੇ ਦਰਦ ਹੋ ਰਿਹਾ ਹੈ ਤਾਂ ਉਹ ਚੌਂਕ ਜਾਂਦੀ ਹੈ। ਤਾਂ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਮੇਰਾ ਦਿਓਰ ਮੇਰੇ ਨਾਲ ਮੈਨੂੰ ਕੁਝ ਖਵਾ ਪੀ ਕੇ ਮੈਨੂੰ ਕੁਝ ਕਰ ਦਿੰਦਾ ਹੈ ਤੇ ਫਿਰ ਮੇਰੇ ਨਾਲ ਉਹ ਗਲਤ ਕੰਮ ਕਰਦਾ ਹੈ ਤੇ ਆਪਣੀ ਹਵਸ ਪੂਰੀ ਕਰਦਾ ਹੈ। ਤਾਂ ਅਗਲੀ ਰਾਤ ਉਹ ਚੁਕੰਨੀ ਹੋ ਜਾਂਦੀ ਹੈ। ਤੇ ਜਦੋਂ ਉਹ ਹੁਣ ਅਗਲੀ ਰਾਤ ਆਪਣੇ ਰੂਮ ਦੇ ਵਿੱਚ ਪੈਂਦੀ ਹੈ ਤਾਂ ਜਾਗਦੀ ਰਹਿੰਦੀ ਹੈ ਤੇ ਉਸਦਾ ਦਿਓਰ ਜਦੋਂ ਫਿਰ ਤੋਂ ਮੂਵੀ ਦੇਖ ਕੇ ਆਪਣੀ ਸਪਰੇਅ ਚੱਕ ਕੇ ਲੈ ਕੇ ਆਉਂਦਾ ਹੈ, ਜਦੋਂ ਉਸਦੇ ਮੂੰਹ ਤੇ ਮਾਰਨ ਲੱਗਦਾ ਹੈ ਤਾਂ ਵੱਟ ਕੇ ਚਪੇੜ ਮਾਰਦੀ ਹੈ ਤੇ।
ਕਹਿੰਦੀ ਹੈ ਕਿ ਮੈਨੂੰ ਤੇਰੀਆਂ ਹਰਕਤਾਂ ਬਾਰੇ ਪਤਾ ਲੱਗ ਚੁੱਕਿਆ ਹੈ, ਪਰ ਮੈਂ ਅੱਜ ਤੋਂ ਬਾਅਦ ਤੇਰੇ ਤੇ ਕਦੇ ਵੀ ਵਿਸ਼ਵਾਸ ਨਹੀਂ ਕਰਾਂਗੀ, ਮੈਂ ਹੁਣੇ ਪੁਲਿਸ ਨੂੰ ਬੁਲਾ ਕੇ ਤੇਰੀ ਕੰਪਲੇਂਟ ਕਰਦੀ ਹਾਂ। ਉਹ ਮਿੰਨਤਾਂ ਤਰਲੇ ਕਰਦਾ ਪੈਰਾਂ ਦੇ ਵਿੱਚ ਪੈਂਦਾ ਤੇ ਭਾਬੀ ਉਸ ਸਮੇਂ ਮੰਨ ਲੈਂਦੀ ਹੈ, ਉਸਦੇ ਮਿੰਨਤਾਂ ਤਰਲਿਆਂ ਨੂੰ ਸਮਝ ਲੈਂਦੀ ਹੈ। ਫਿਰ ਦੂਜੇ ਰੂਮ ਦੇ ਵਿੱਚ ਜਾ ਕੇ ਫਿਰ ਤੋਂ ਆਪਣੇ ਘਰ ਵਾਲੇ ਨੂੰ ਫੋਨ ਲਾ ਦਿੰਦੀ ਹੈ ਤੇ ਉਸਦਾ ਘਰ ਵਾਲਾ ਤੁਰੰਤ ਹੀ ਪੁਲਿਸ ਨੂੰ ਫੋਨ ਲਾ ਕੇ ਆਪਣੇ ਭਰਾ ਨੂੰ ਜੇਲ੍ਹ ਦੇ ਵਿੱਚ ਪਹੁੰਚਾ ਦਿੰਦਾ ਹੈ। ਫਿਰ ਉਸਦਾ ਭਰਾ ਕੋਈ ਵੀ ਰਿਸ਼ਤਾ ਨਾਤਾ ਨਹੀਂ ਦੇਖਦਾ, ਕਿਉਂਕਿ ਜਦੋਂ ਉਸਦੇ ਭਰਾ ਨੇ ਰਿਸ਼ਤਾ ਨਾਤਾ ਨਹੀਂ ਦੇਖਿਆ ਤਾਂ ਫਿਰ ਭਰਾ ਦਾ ਵੀ ਕੋਈ ਫਰਜ਼ ਨਹੀਂ ਬਣਦਾ। ਇਸ ਕਰਕੇ ਹੁਣ ਉਹ ਲੜਕਾ ਜੇਲ੍ਹ ਦੀਆਂ ਰੋਟੀਆਂ ਖਾ ਰਿਹਾ ਹੈ, ਪਰ ਉਸ ਦੀ ਵਜ੍ਹਾ ਦੇ ਕਾਰਨ ਜਿਹੜਾ ਬਾਹਰ ਭਰਾ ਕੈਨੇਡਾ ਵਿੱਚ ਗਿਆ ਹੁੰਦਾ ਹੈ, ਉਹ ਆਪਣੇ ਦੇਸ਼ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਉਸਦੇ ਘਰ ਵਾਲੀ ਇਕੱਲੀ ਰਹਿ ਜਾਂਦੀ ਹੈ। ਪਰ ਉਹ ਆਪਣੇ ਦੇਸ਼ ਦੇ ਵਿੱਚ ਹਨ, ਪੈਸਾ ਘੱਟ ਕਮਾ ਰਹੇ ਹਨ, ਪਰ ਦੋਨੋਂ ਮੈਂਬਰ ਖੁਸ਼ ਹਨ, ਪਤੀ ਪਤਨੀ ਪੂਰੇ ਤਰ੍ਹਾਂ ਖੁਸ਼ ਹਨ। ਤੇ ਹੁਣ ਉਹਨਾਂ ਦੇ ਕੋਲ ਇੱਕ ਜਲਦੀ ਹੀ ਮਤਲਬ ਘਰ ਦੇ ਵਿੱਚ ਬੱਚਾ ਵੀ ਆਉਣ ਵਾਲਾ ਹੈ, ਜਿਸ ਕਰਕੇ ਖੁਸ਼ੀਆਂ ਡਬਲ ਹੋਈਆਂ ਪਈਆਂ ਹਨ। ਪਰ ਉਸ ਲੜਕੇ ਨੂੰ, ਉਸ ਦੇ ਭਰਾ ਨੂੰ, ਅਠਾਰਾਂ ਸਾਲ ਦੀ ਉਮਰ ਵਾਲੇ ਨੂੰ ਹੁਣ ਹਮੇਸ਼ਾ ਜੇਲ੍ਹ ਦੀਆਂ ਰੋਟੀਆਂ ਦਸ ਸਾਲ ਦੇ ਲਈ ਖਾਣੀਆਂ ਪੈਣੀਆਂ ਹਨ, ਕਿਉਂਕਿ ਉਸ ਨੂੰ ਦਸ ਸਾਲ ਦੀ ਕੈਦ ਹੋਈ ਹੈ। ਇਸ ਲਈ ਮੈਂ ਤੁਹਾਨੂੰ ਸਭ ਨੂੰ ਇਹ ਰਿਕੁਐਸਟ ਕਰਦਾ ਹੈ ਕਿ ਆਪਣੇ ਪਰਿਵਾਰਕ ਮੈਂਬਰਾਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਰਿਸ਼ਤੇ ਨਾਤੇ ਕਦੇ ਵੀ ਬੰਦਾ ਜਿਸਮ ਨੂੰ ਦੇਖ ਕੇ ਬਦਲ ਸਕਦਾ ਹੈ। ਤੇ ਮੈਂ ਆਸ ਕਰਦਾ ਹਾਂ ਕਹਾਣੀ ਚੰਗੀ ਲੱਗੀ ਹੋਵੇਗੀ, ਸੱਚੀ ਘਟਨਾ ਚੰਗੀ ਲੱਗੀ ਹੋਵੇਗੀ। ਜੇਕਰ ਚੰਗੀ ਲੱਗੀ ਹੋਈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।